ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਲੰਬੜਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚਿਆਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ghulle shah ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ ਆਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਬੈਲ ਬੈਲ, ਸ਼ੁਕਰੀਆ, thank you. ਜਦੋਂ ਮੈਂ ਸਵਾਗਤ ਕੀਤਾ, ਐਂਕਰ ਕਹਿੰਦਾ, "ghulle shah ਜੀ, ਸਵਾਗਤ ਤੁਸੀਂ ਐਡਾ ਲੰਮਾ ਕੀਤਾ, ਸੰਘ ਮੇਰਾ ਸੁੱਕ ਗਿਆ।" ਮੈਂ ਜੋ ਸੰਘ ਸੁੱਕ ਗਿਆ, ਪਾਣੀ ਪੀ। ਕਹਿੰਦਾ, "ਪਾਣੀ ਕਿੱਥੇ ਹੈ?" ਮੈਂ, "ਪਾਣੀ ਘੜੇ 'ਚ।" ਕਹਿੰਦਾ, "ਘੜਾ ਕਿੱਥੇ?" ਮੈਂ, "ਰਸੋਈ 'ਚ।" ਕਹਿੰਦਾ, "ਰਸੋਈ ਕਿੱਥੇ ਹੈ?" ਮੈਂ, "ਘਰ 'ਚ।" ਕਹਿੰਦਾ, "ਘਰ ਕਿੱਥੇ ਹੈ?" ਮੈਂ, "ਗਲੀ 'ਚ।" ਕਹਿੰਦਾ, "ਗਲੀ ਕਿੱਥੇ?" ਮੈਂ, "ਮਹੱਲੇ 'ਚ।" ਕਹਿੰਦਾ, "ਮਹੱਲਾ ਕਿੱਥੇ?" ਮੈਂ, "ਸ਼ਹਿਰ 'ਚ।" ਕਹਿੰਦਾ, "ਸ਼ਹਿਰ ਕਿੱਥੇ?" ਮੈਂ, "ਜ਼ਿਲ੍ਹੇ 'ਚ।" ਕਹਿੰਦਾ, "ਜ਼ਿਲ੍ਹਾ ਕਿੱਥੇ?" ਮੈਂ, "ਪੰਜਾਬ 'ਚ।" ਕਹਿੰਦਾ, "ਪੰਜਾਬ ਕਿੱਥੇ?" ਮੈਂ, "ਇੰਡੀਆ 'ਚ।" ਕਹਿੰਦਾ, "ਇੰਡੀਆ ਕਿੱਥੇ?" ਮੈਂ, "ਦੁਨੀਆ 'ਚ।" ਕਹਿੰਦਾ, "ਦੁਨੀਆ ਕਿੱਥੇ ਹੈ?" ਮੈਂ, "ਧਰਤੀ ਤੇ।" ਕਹਿੰਦਾ, "ਧਰਤੀ ਕਿੱਥੇ?" ਮੈਂ, "ਪਾਣੀ 'ਚ।" ਕਹਿੰਦਾ, "ਪਾਣੀ ਕਿੱਥੇ ਹੈ?" ਮੈਂ, "ਪਾਣੀ ਘੜੇ 'ਚ।" ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈਗੀ ਹੈ। ਐਂਕਰ ਕਹਿੰਦਾ, "ਦੱਸਣ ਵਾਲੀ ਕਿਹੜੀ ਗੱਲ ਹੈ?" ਮੈਂ, ਦੱਸਣ ਵਾਲੀ ਗੱਲ ਇਹ ਹੈ, ਜੇ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨੂੰ ਨਾ ਬਚਾਇਆ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ ਜਿੰਨਾ ਰਹਿ ਜਾਣਾ। ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਖੁਦ ਬਚਾਓ, ਔਰ ਤਾਂ ਹੀ ਇਹ ਮਸਲਾ ਹੱਲ ਹੋ ਸਕਦਾ ਹੈ। ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਮਿਹਰਬਾਨੀ, ਸ਼ੁਕਰੀਆ, thank you.